ਇੱਕ ਪਿੰਡ ਜਿੱਥੇ ਹਰ ਤੀਜੇ ਘਰ ਦੀ ਗੱਲ ਵਿੱਚ ਕੈਨੇਡਾ ਆ ਜਾਂਦਾ ਏ। ਇੱਕ ਮਾਂ ਜੋ ਆਪਣੇ ਪੁੱਤ ਲਈ ਵੀਜ਼ੇ ਦੀ ਫਾਈਲ ਸੰਭਾਲ ਰਹੀ ਏ। ਇੱਕ ਪਿਓ ਜੋ ਦਿਲ ਚਾਹ ਕੇ ਵੀ ਕਹਿ ਨਹੀਂ ਸਕਦਾ ਕਿ ਪੁੱਤ ਪਿੰਡ ਨਾ ਛੱਡ। ਇੱਕ ਪੁੱਤ ਜੋ ਕਿਸੇ ਹੋਰ ਦੇਸ਼ ਦੇ ਪੱਥਰਾਂ ਵਿੱਚੋਂ ਨਹੀਂ, ਆਪਣੀ ਮਿੱਟੀ 'ਚ ਆਪਣਾ ਰਾਹ ਲੱਭ ਰਿਹਾ ਏ। ਨਾਮ ਸੀ ਜਸਪ੍ਰੀਤ ਸਿੰਘ। ਵੀਜ਼ਾ ਲੱਗ ਚੁੱਕਾ ਸੀ। ਸਾਰੇ ਕਹਿ ਰਹੇ ਸਨ, ਹੋਰ ਮੁੰਡਿਆਂ ਵਾਂਗ ਹੁਣ ਇਹ ਵੀ ਕਾਮਯਾਬ ਹੋ ਜਾਵੇਗਾ। ਪਤਾ ਨਹੀਂ ਆਪਣੇ ਲੋਕਾਂ ਨੂੰ ਕਿਉਂ ਇੱਦਾਂ ਲੱਗਦਾ ਹੈ ਕਿ ਵਿਦੇਸ਼ ਜਾਣ ਨਾਲ ਹੀ ਕਾਮਯਾਬੀ ਮਿਲ ਜਾਂਦੀ ਏ। ਪਰ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਖਾ ਗਿਆ ਏ ਕੈਨੇਡਾ, ਅਮਰੀਕਾ। ਪਰ ਜਸਪ੍ਰੀਤ ਦੀਆਂ ਅੱਖਾਂ 'ਚ ਨਾ ਖੁਸ਼ੀ ਸੀ ਨਾ ਗਮ। ਉੱਥੇ ਸੀ ਸਿਰਫ ਸਵਾਲ ਕਿ ਕੈਨੇਡਾ ਹੀ ਸਫਲਤਾ ਏ? ਜੋ ਮੈਂ ਇੱਥੇ ਕਰ ਸਕਦਾ, ਕੀ ਮੈਂ ਉੱਥੇ ਵੀ ਕਰ ਸਕਦਾ? ਉਸ ਨੂੰ ਬਸ ਖਿਆਲ ਆ ਰਿਹਾ ਸੀ ਪੱਚੀ ਲੱਖ ਰੁਪਏ ਦਾ, ਜੋ ਉਸ ਦੇ ਪਿਤਾ ਨੇ ਕਰਜ਼ਾ ਚੱਕ ਕੇ ਉਸ ਦੀ ਸਿਰਫ ਇੱਕ ਸਮੈਸਟਰ ਦੀ ਫੀਸ ਭਰੀ ਸੀ। ਉਸ ਨੂੰ ਬਚਪਨ ਤੋਂ ਹੀ ਖੇਤੀ ਦਾ ਸ਼ੌਂਕ ਸੀ। ਪਿਓ ਦੇ ਨਾਲ ਟਰੈਕਟਰ ਚਲਾਉਂਦਾ, ਖੇਤ ਦਾ ਕੰਮ ਕਰਦਾ ਤੇ ਡੰਗਰਾਂ ਦਾ ਕੰਮ ਵੀ ਸੰਭਾਲਦਾ ਸੀ। ਉਸਨੇ ਬਚਪਨ 'ਚ ਮਿਹਨਤ ਸਿੱਖੀ, ਪਿਆਰ ਸਿੱਖਿਆ ਆਪਣੀ ਮਿੱਟੀ ਨਾਲ। ਪਰ ਵਕਤ ਦੇ ਨਾਲ-ਨਾਲ ਲੋਕਾਂ ਨੇ ਇਹ ਮਿੱਟੀ ਛੱਡਣੀ ਸਿਖਾ ਦਿੱਤੀ। ਪਰ ਪਿੰਡ 'ਚ ਨੌਜਵਾਨਾਂ ਨੂੰ ਇੱਕੋ ਹੀ ਰਾਹ ਦਿਖਾਇਆ ਜਾਂਦਾ ਹੈ, ਆਇਲਸ, ਫੀਸ, ਫਾਈਲ ਤੇ ਫਲਾਈਟ। ਭਾਵੇਂ ਜਸਪ੍ਰੀਤ ਦਾ ਵੀਜ਼ਾ ਲੱਗ ਗਿਆ ਸੀ, ਪਰ ਉਸਦੇ ਮਨ ਵਿੱਚ ਸਿਰਫ ਇਹ ਚੱਲ ਰਿਹਾ ਸੀ ਕਿ ਮੈਂ ਇੱਥੇ ਹੀ ਰਹਿ ਕੇ ਕੁਝ ਵੱਖਰਾ ਕਰਾਂ। ਜਸਪ੍ਰੀਤ ਨੇ ਕਈ ਦਿਨਾਂ ਤੱਕ ਸੋਚਿਆ। ਉਸਦੇ ਦੋਸਤ ਸਨੈਪ 'ਚ ਕੈਨੇਡਾ ਦੇ ਸਟਾਰਬਕਸ ਦੀ ਕੌਫੀ ਪੀ ਰਹੇ ਸਨ। ਉਸਦਾ ਦਿਲ ਵੀ ਕਰਦਾ ਸੀ ਆਪਣੇ ਦੋਸਤਾਂ ਵਾਂਗ ਘੁੰਮਣ ਫਿਰਨ ਦਾ। ਪਰ ਸੱਚ ਮੰਨਿਓ ਦੋਸਤੋ, ਕੈਨੇਡਾ ਦੀ ਸੱਚਾਈ ਕੁਝ ਹੋਰ ਹੀ ਹੈ। ਇਹ ਦੂਰੋਂ ਬਹੁਤ ਸੋਹਣਾ ਲੱਗਦਾ ਹੈ, ਪਰ ਜਦੋਂ ਇਸਦੇ ਕੋਲ ਜਾਂਦੇ ਹਾਂ ਤਾਂ ਇਹ ਬੰਦੇ ਨੂੰ ਦਿਨਾਂ ਵਿੱਚ ਹੀ ਡਿਪਰੈਸਡ ਕਰ ਦਿੰਦਾ ਹੈ। ਪਰ ਫਿਰ ਇੱਕ ਰਾਤ ਛੱਤ 'ਤੇ ਪਏ ਜਸਪ੍ਰੀਤ ਨੇ ਸੋਚ ਲਿਆ ਕਿ ਮੈਂ ਕੈਨੇਡਾ ਨਹੀਂ ਜਾਵਾਂਗਾ, ਮੈਂ ਇੱਥੇ ਹੀ ਕੁਝ ਕਰਨਾ ਏ। ਉਹ ਆਪਣੇ ਖਿਆਲਾਂ ਵਿੱਚ ਆਪਣੇ ਪਿਓ ਨੂੰ ਦੇਖ ਰਿਹਾ ਸੀ, ਜਿਸ ਨੇ ਧਰਤੀ ਰੋਲ-ਰੋਲ ਕੇ ਘਰ ਚਲਾਇਆ ਸੀ। ਪਰ ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਕੈਨੇਡਾ ਨਹੀਂ ਜਾਵੇਗਾ ਤੇ ਉਹ ਕੈਨੇਡਾ ਨਹੀਂ ਗਿਆ ਤੇ ਆਪਣੀ ਸਾਰੀ ਫੀਸ ਰਿਫੰਡ ਕਰਵਾ ਲਈ। ਅਗਲੇ ਦਿਨ ਪਿੰਡ ਵਿੱਚ ਖਬਰ ਫੈਲ ਗਈ, ਮੁੰਡਾ ਕੈਨੇਡਾ ਨਹੀਂ ਗਿਆ। ਲੋਕ ਹੱਸੇ, ਕੁਝ ਨਹੀਂ ਕਰੇਗਾ। ਰਿਸ਼ਤੇਦਾਰਾਂ ਨੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ, ਤੇਰੇ ਪਿਓ ਤੋਂ ਨਹੀਂ ਹੋਇਆ ਕੁਝ ਇੱਥੇ, ਤੂੰ ਕੀ ਕਰ ਲਵੇਂਗਾ? ਵੇਖਿਓ, ਵੀਜ਼ਾ ਲੈ ਕੇ ਵੀ ਨਹੀਂ ਗਿਆ, ਬੇਵਕੂਫ ਮੁੰਡਾ ਏ, ਕੁਝ ਨਹੀਂ ਬਣੇਗਾ ਇਹਦਾ ਇੱਥੇ। ਪਤਾ ਨਹੀਂ ਕੀ ਕੁਝ ਲੋਕਾਂ ਨੇ ਉਸ ਨੂੰ ਕਿਹਾ। ਪਰ ਜਸਪ੍ਰੀਤ ਨੇ ਨਿਰਣਾ ਕਰ ਲਿਆ ਸੀ ਕਿ ਮੈਂ ਇੱਥੇ ਰਹਿ ਕੇ ਹੀ ਕੁਝ ਕਰਾਂਗਾ ਅਤੇ ਵੱਡਾ ਕਰਾਂਗਾ। ਉਹ ਦੇਖਣ ਨੂੰ ਤਾਂ ਹੋਰਾਂ ਨੌਜਵਾਨਾਂ ਵਰਗਾ ਹੀ ਸੀ, ਪਰ ਉਸਦੀ ਸੋਚ ਹੋਰਾਂ ਵਰਗੀ ਨਹੀਂ ਸੀ। ਉਸਨੇ ਸਾਰਾ ਕੁਝ ਚੁੱਪ ਕਰਕੇ ਸੁਣ ਲਿਆ, ਪਰ ਹੁਣ ਵਾਰੀ ਸੀ ਸੋਚਣ ਦੀ ਕਿ ਇੱਥੇ ਕੀ ਕੀਤਾ ਜਾਵੇ। ਜਿਵੇਂ ਆਪਾਂ ਸਾਰੇ ਸੋਚਦੇ ਹਾਂ, ਇੱਥੇ ਕੁਝ ਨਹੀਂ ਕਰਨ ਨੂੰ, ਕੀ ਕਰੀਏ, ਕਿਸੇ ਵੀ ਕੰਮ ਵਿੱਚ ਕੁਝ ਨਹੀਂ ਬਚਦਾ, ਉਹ ਵੀ ਇਸ ਤਰ੍ਹਾਂ ਸੋਚ ਸਕਦਾ ਸੀ। ਪਰ ਜੇ ਉਹ ਆਪਣੀ ਸੋਚ ਦੀ ਤਰ੍ਹਾਂ ਸੋਚਣ ਵਾਲਾ ਹੁੰਦਾ ਤਾਂ ਉਹ ਕੈਨੇਡਾ ਹੀ ਚਲਾ ਗਿਆ ਹੁੰਦਾ। ਪਰ ਉਹ ਅਲੱਗ ਸੋਚਦਾ ਸੀ ਤੇ ਵੱਡਾ ਹੀ ਸੋਚਦਾ ਸੀ। ਉਸਦੇ ਘਰ ਇੱਕ ਮੱਝ ਤੇ ਗਾਂ ਸੀ ਅਤੇ ਉਸਨੇ ਆਪਣੀ ਮਾਤਾ ਨਾਲ ਸਲਾਹ ਬਣਾਈ ਕਿ ਡੰਗਰਾਂ ਦਾ ਸਾਰਾ ਕੰਮ ਉਹ ਆਪ ਕਰੇਗਾ ਪਰ ਗਾਂ ਦਾ ਦੁੱਧ ਉਹ ਆਪ ਵੇਚੇਗਾ। ਇਸ ਤਰ੍ਹਾਂ ਉਸਨੇ ਆਪਣਾ ਕੰਮ ਇੱਕ ਗਾਂ ਤੋਂ ਸ਼ੁਰੂ ਕੀਤਾ। ਉਹ ਸਵੇਰੇ ਚਾਰ ਵਜੇ ਉੱਠਦਾ, ਗੋਹਾ ਕੂੜਾ ਕਰਦਾ, ਹਰਾ ਚਾਰਾ ਪਾਉਂਦਾ, ਦੁੱਧ ਕੱਢਦਾ ਤੇ ਡੇਅਰੀ ਤੇ ਪਾ ਆਉਂਦਾ। ਥੋੜ੍ਹੇ ਜਿਹੇ ਦਿਨਾਂ ਬਾਅਦ ਉਸਨੂੰ ਲੱਗਿਆ ਕਿ ਡੇਅਰੀ ਤੋਂ ਉਸਨੂੰ ਓਨੇ ਪੈਸੇ ਨਹੀਂ ਮਿਲ ਰਹੇ ਜਿੰਨੇ ਉਸਨੂੰ ਮਿਲਣੇ ਚਾਹੀਦੇ ਹਨ, ਕਿਉਂਕਿ ਡੇਅਰੀ ਤੇ ਦੁੱਧ ਚਾਲੀ ਰੁਪਏ ਦੇ ਹਿਸਾਬ ਨਾਲ ਪਾ ਰਿਹਾ ਸੀ ਤੇ ਡੇਅਰੀ ਵਾਲਾ ਅੱਗੇ ਪੰਜਾਹ ਦਾ ਵੇਚ ਰਿਹਾ ਸੀ। ਜਸਪ੍ਰੀਤ ਨੂੰ ਲੱਗਿਆ ਕਿ ਮੈਂ ਦਸ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਜ਼ਿਆਦਾ ਕਮਾ ਸਕਦਾ ਹਾਂ ਜੇਕਰ ਦੁੱਧ ਉਹ ਸਿੱਧਾ ਗਾਹਕ ਨੂੰ ਵੇਚੇ, ਤੇ ਉਸਨੇ ਇੱਕ ਗਾਹਕ ਨਾਲ ਗੱਲ ਕੀਤੀ ਤੇ ਦੁੱਧ ਵੇਚਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਸ ਕੋਲ ਥੋੜ੍ਹੇ ਜਿਹੇ ਪੈਸੇ ਜਮ੍ਹਾਂ ਹੋ ਗਏ। ਉਸ ਨੂੰ ਲੱਗਿਆ ਕਿ ਮੈਂ ਇਸ ਕੰਮ ਨੂੰ ਵਧਾ ਸਕਦਾ ਹਾਂ। ਉਸਨੇ ਘਰੇ ਗੱਲ ਕੀਤੀ ਕਿ ਮੈਨੂੰ ਇੱਕ ਗਾਂ ਹੋਰ ਲੈ ਕੇ ਦਿਓ। ਥੋੜ੍ਹੇ ਜਿਹੇ ਆਪਣੇ ਇਕੱਠੇ ਕੀਤੇ ਪੈਸੇ ਘਰੇ ਦੇ ਦਿੱਤੇ ਤੇ ਘਰਦਿਆਂ ਨੇ ਕੋਲੋਂ ਹੋਰ ਪੈਸੇ ਪਾ ਕੇ ਇੱਕ ਹੋਰ ਗਾਂ ਲਿਆ ਕੇ ਦੇ ਦਿੱਤੀ। ਉਹ ਬਹੁਤ ਖੁਸ਼ ਹੋਇਆ। ਉਹ ਦੁੱਗਣੀ ਮਿਹਨਤ ਕਰਨ ਲੱਗਾ। ਪਰ ਦੋਸਤੋ, ਕਾਮਯਾਬੀ ਦੇ ਰਾਹ ਇੰਨੇ ਸਿੱਧੇ ਤੇ ਸੌਖੇ ਨਹੀਂ ਹੁੰਦੇ। ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰੱਬ ਸਾਡਾ ਵਾਰ-ਵਾਰ ਇਮਤਿਹਾਨ ਲੈਂਦਾ ਹੈ ਕਿ ਇਹ ਬੰਦਾ ਕਾਮਯਾਬ ਹੋਣ ਦੇ ਲਾਇਕ ਵੀ ਹੈ ਕਿ ਨਹੀਂ। ਜਸਪ੍ਰੀਤ ਨਾਲ ਵੀ ਕੁਝ ਇੱਦਾਂ ਹੀ ਹੋਇਆ। ਉਸ ਦੀ ਨਵੀਂ ਗਾਂ ਬਿਮਾਰ ਹੋ ਗਈ। ਉਸ ਨੂੰ ਜ਼ਿਆਦਾ ਨੌਲੇਜ ਨਹੀਂ ਸੀ। ਉਸਨੇ ਦਵਾਈਆਂ ਵੀ ਦਵਾਈਆਂ, ਪਰ ਉਸ ਦੀ ਗਾਂ ਮਰ ਗਈ। ਉਹ ਬਹੁਤ ਟੁੱਟ ਗਿਆ। ਉਸ ਨੂੰ ਲੱਗਿਆ ਕਿ ਇੱਥੇ ਕੁਝ ਵੀ ਨਹੀਂ ਹੋ ਸਕਦਾ। ਪਰ ਉਸ ਦੀ ਪੋਜ਼ੀਟਿਵ ਸੋਚ ਨੇ ਉਸ ਨੂੰ ਜ਼ਿਆਦਾ ਸਮਾਂ ਦੁਖੀ ਨਹੀਂ ਹੋਣ ਦਿੱਤਾ। ਉਸਨੇ ਸੋਚਿਆ ਕਿ ਜੇਕਰ ਮੈਂ ਹੁਣ ਹਾਰ ਮੰਨ ਲਈ ਤਾਂ ਮੇਰੇ ਤੇ ਹੱਸਣ ਵਾਲੇ ਲੋਕ ਸਹੀ ਸਾਬਤ ਹੋ ਜਾਣਗੇ। ਉਸਨੇ ਫਿਰ ਸ਼ੁਰੂਆਤ ਕੀਤੀ ਤੇ ਉਹ ਫਿਰ ਉਸੇ ਤਰ੍ਹਾਂ ਕੰਮ ਕਰਨ ਲੱਗ ਗਿਆ। ਉਸਨੇ ਨਵੀਆਂ ਵੱਛੀਆਂ ਲਿਆਂਦੀਆਂ, ਡੇਅਰੀ ਫਾਰਮਿੰਗ ਦਾ ਕੋਰਸ ਕੀਤਾ, ਵੈਕਸੀਨੇਸ਼ਨ, ਫੀਡ ਮੈਨੇਜਮੈਂਟ ਮਸ਼ੀਨਾਂ ਦੀ ਵਰਤੋਂ, ਆਨਲਾਈਨ ਵੀਡੀਓਜ਼ ਤੋਂ ਸਿੱਖਣਾ ਸ਼ੁਰੂ ਕੀਤਾ। ਜੋ ਲੋਕ ਪਹਿਲਾਂ ਇਸ ਕਿੱਤੇ ਵਿੱਚ ਕਾਮਯਾਬ ਸਨ, ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ। ਪੰਜਾਬ ਦੇ ਹੋਰ ਕਿਸਾਨਾਂ ਨੂੰ ਮਿਲਿਆ, ਹੋਰ ਗਾਵਾਂ ਲੈ ਕੇ ਆਇਆ, ਆਪਣੀ ਡੇਅਰੀ ਖੋਲ੍ਹੀ, ਘਰ ਘਰ ਦੁੱਧ ਦੀ ਡਿਲੀਵਰੀ ਕਰਨ ਲੱਗਾ, ਆਪਣੇ ਮਿਲਕ ਪ੍ਰੋਡਕਟ ਬਣਾਉਣ ਲੱਗ ਗਿਆ, ਆਪਣੇ ਆਪਣਾ YouTube channel ਚਲਾਇਆ। ਉਸਨੇ ਲੋਕਲ ਬ੍ਰਾਂਡ ਸ਼ੁਰੂ ਕੀਤਾ ਦੇਸੀ ਮਿਲਕ ਪੰਜਾਬ। ਤਾਜ਼ਾ ਦੁੱਧ ਘਰ ਘਰ ਡਿਲੀਵਰੀ, WhatsApp 'ਤੇ ਆਰਡਰ, Facebook 'ਤੇ ਰੀਲਾਂ, ਲੋਕਲ ਸਕੂਲਸ ਤੇ ਜਿੰਮ ਨੇ ਮਿਲਕ ਕੰਟਰੈਕਟ ਦਿੱਤਾ, ਔਰਗੈਨਿਕ ਦੁੱਧ ਵੇਚਣ ਲੱਗਿਆ ਜਿਸ ਦਾ ਮੁੱਲ ਤਕੜੇ ਲੋਕ ਦੁੱਗਣਾ ਦਿੰਦੇ ਸਨ। ਇੱਕ ਗਾਂ ਵਾਲਾ ਮੁੰਡਾ ਆਪਣੀ ਮਿਹਨਤ ਨਾਲ ਔਕੜਾਂ ਨੂੰ ਝੱਲਦਾ ਹੋਇਆ, ਹੌਸਲਾ ਨਾ ਹਾਰਦਾ ਹੋਇਆ ਚਾਲੀ ਪੰਜਾਹ ਗਾਵਾਂ ਤੇ ਮੱਝਾਂ ਵਾਲਾ ਬਣ ਗਿਆ। ਉਸ ਨੂੰ ਇੱਥੋਂ ਤੱਕ ਪਹੁੰਚਣ ਲਈ ਬਹੁਤ ਸਮਾਂ ਲੱਗ ਗਿਆ ਸੀ। ਅੱਜ ਪੰਜਾਹ ਤੋਂ ਵੱਧ ਪਸ਼ੂ, ਤਿੰਨ delivery van, cold storage, live camera, ਉਹ ਆਧੁਨਿਕ ਪੰਜਾਬੀ ਕਿਸਾਨ ਬਣ ਚੁੱਕਾ ਸੀ। ਜੋ ਲੋਕ ਕਹਿੰਦੇ ਸੀ ਕੁਝ ਨਹੀਂ ਬਣੇਗਾ, ਅੱਜ ਉਹ ਉਹਦੇ ਫਾਰਮ ਤੇ ਤਸਵੀਰਾਂ ਖਿੱਚ ਰਹੇ ਸਨ। ਕਦੇ ਵੀ ਮੰਨ ਲੈਣਾ ਕਿ ਬਾਹਰ ਜਾਣਾ ਹੀ ਰਾਹ ਏ, ਇਹੀ ਸਭ ਤੋਂ ਵੱਡਾ ਝੂਠ ਹੁੰਦਾ ਏ। ਸੱਚ ਇਹ, ਜੇਕਰ ਤੂੰ ਮਿਹਨਤ ਨਾਲ, ਸੱਚਾਈ ਨਾਲ ਤੇ ਨਿੱਕੀ ਨਿੱਕੀ ਸ਼ੁਰੂਆਤ ਨਾਲ ਅੱਗੇ ਵਧੇਂਗਾ ਤੇ ਰੱਬ ਵੀ ਤੇਰਾ ਸਾਥ ਦੇਵੇਗਾ। ਜੇਕਰ ਤੁਸੀਂ ਵੀ ਜ਼ਿੰਦਗੀ ਦੀ ਤਾਣੀ ਵਿੱਚ ਉਲਝ ਚੁੱਕੇ ਹੋ, ਤੁਹਾਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਇੱਥੇ ਕੀ ਕਰੀਏ, ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜਿਹੜਾ ਵੀ ਕਿੱਤਾ ਜਾਂ ਕੋਈ ਵੀ ਛੋਟਾ ਜਿਹਾ ਖਿਆਲ ਜੋ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ ਹੈ ਪਰ ਤੁਹਾਨੂੰ ਨਹੀਂ ਪਤਾ ਕਿ ਅਸਲ ਜ਼ਿੰਦਗੀ ਵਿੱਚ ਕਿਵੇਂ ਕੰਮ ਕਰੇਗਾ, ਉਸ ਉਸ ਬਾਰੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਨਾਲ ਵੀਡੀਓ ਬਣਾ ਕੇ ਦੇਵਾਂਗਾ ਕਿ ਕਿਵੇਂ ਤੁਸੀਂ ਇਸ ਰਸਤੇ ਵਿੱਚ ਕਾਮਯਾਬ ਹੋ ਸਕਦੇ ਹੋ, ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿੰਨਾ ਖਰਚਾ ਆਵੇਗਾ, ਕਿੰਨਾ ਨਫਾ ਹੋਵੇਗਾ ਜਾਂ ਕਿੰਨਾ ਨੁਕਸਾਨ। ਮੈਂ ਜਿੰਨੀ ਮਦਦ ਹੋ ਸਕੇ ਉਨੀ ਕਰਾਂਗਾ। ਜੇ ਵੀਡੀਓ ਵਧੀਆ ਲੱਗੀ ਤਾਂ ਉਹਨਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਜੋ ਕਹਿੰਦੇ ਹਨ ਇੱਥੇ ਰਹਿ ਕੇ ਕੁਝ ਨਹੀਂ ਹੋ ਸਕਦਾ।